ਪ੍ਰਸਿੱਧ ਗੀਤਕਾਰ ਆਨੰਦ ਬਖਸ਼ੀ ਨੂੰ ਕੌਣ ਨਹੀਂ ਜਾਣਦਾ? ਉਹਨਾਂ ਦੇ ਬਹੁਤ ਸਾਰੇ ਗੀਤ ਅੱਜ ਵੀ ਸਦਾਬਹਾਰ ਹਨ। ਉਹਨਾਂ ਦਾ ਜਨਮ ਰਾਵਲਪਿੰਡੀ ਵਿੱਚ 21 ਜੁਲਾਈ 1930 ਨੂੰ ਹੋਇਆ। ਭਾਰਤ ਦੀ ਵੰਡ ਦੇ ਬਾਅਦ ਉਹ ਦਿੱਲੀ ਆ ਗਏ, ਫਿਰ ਪੁਣੇ, ਫਿਰ ਮੇਰਠ ਚਲੇ ਗਏ। ਅੰਤ ਦਿੱਲੀ ਵਿੱਚ ਆ ਕੇ ਵਸ ਗਏ। ਉਹਨਾਂ ਨੂੰ ਬਚਪਨ ਤੋਂ ਹੀ ਕਵਿਤਾ ਲਿਖਣ ਦਾ ਸ਼ੌਕ ਸੀ। ਦੂਰਦਰਸ਼ਨ ਨੂੰ ਦਿੱਤੇ ਇੰਟਰਵਿਊ ਵਿੱਚ ਆਨੰਦ ਬਖਸ਼ੀ ਦਾ ਕਹਿਣਾ ਹੈ ਕਿ ਉਹ ਆਪਣੀ ਸ਼ੁਰੂਆਤੀ ਪੜ੍ਹਾਈ ਦੇ ਬਾਅਦ ਭਾਰਤੀ ਸੈਨਾ ਵਿੱਚ ਸ਼ਾਮਲ ਹੋ ਗਏ, ਪਰ ਉੱਥੇ ਉਹ ਕਦੇ-ਕਦੇ ਹੀ ਲਿਖ ਪਾਉਂਦੇ ਸਨ। ਜਿਵੇਂ ਹੀ ਸਮਾਂ ਮਿਲਦਾ ਤਾਂ ਉਹ ਕਵਿਤਾਵਾਂ ਲਿਖਦੇ ਰਹਿੰਦੇ ਸਨ ਅਤੇ ਆਪਣੇ ਸਾਥੀਆਂ ਨੂੰ ਸੁਣਾਉਂਦੇ ਰਹਿੰਦੇ ਸਨ। ਇਸ ਮੌਕੇ ਤੇ ਉਹਨਾਂ ਦਾ ਮਿਲਣਾ ਬਾਲੀਵੁੱਡ ਨਾਲ ਹੋ ਗਿਆ ਅਤੇ ਉਹ ਫਿਰ ਆਪਣੇ ਗੀਤ ਬਾਲੀਵੁੱਡ ਫਿਲਮ ਇੰਡਸਟਰੀ ਨੂੰ ਦੇਣ ਲੱਗੇ।
ਆਨੰਦ ਬਖਸ਼ੀ ਦਾ ਕਹਿਣਾ ਹੈ ਕਿ ਉਹਨਾਂ ਨੇ ਪਹਿਲਾਂ ਤੋਂ ਹੀ ਸੋਚ ਕੇ ਰੱਖਿਆ ਸੀ ਕਿ ਉਹ ਬਾਲੀਵੁੱਡ ਫਿਲਮ ਇੰਡਸਟਰੀ ਵਿੱਚ ਜਾਣਗੇ। ਉਹਨਾਂ ਨੇ ਇੱਕ ਇੰਟਰਵਿਊ ਵਿੱਚ ਕਿਹਾ ਹੈ ਕਿ ਮੈਂ ਚਾਹੁੰਦਾ ਸੀ ਕਿ ਮੇਰੇ ਗੀਤ ਫਿਲਮਾਂ ਦੇ ਵਿੱਚ ਆਉਣ, ਕਿਉਂਕਿ ਮੈਨੂੰ ਫਿਲਮ ਲਾਈਨ ਬਹੁਤ ਪਸੰਦ ਹੈ। ਉਹਨਾਂ ਨੂੰ ਪਹਿਲਾ ਬ੍ਰੇਕ ਭਗਵਾਨ ਦਾਦਾ ਨੇ ਦਿੱਤਾ, ਜਿਨ੍ਹਾਂ ਨੇ ਫਿਲਮ ਭਲਾ ਆਦਮੀ ਵਿੱਚ ਗੀਤ ਲਿਖਣ ਦਾ ਮੌਕਾ ਦਿੱਤਾ। ਇਸ ਮੌਕੇ ਤੇ ਉਹਨਾਂ ਨੂੰ ਚਾਰ ਗੀਤਾਂ ਦੇ ਲਈ 150 ਰੁਪਏ ਮਿਲੇ ਸਨ। ਫਿਰ ਉਹਨਾਂ ਨੇ ਇਸ ਫਿਲਮ ਦੇ ਸੰਗੀਤ ਨਿਰਦੇਸ਼ਕ ਨਿਸਾਰ ਬਜ਼ਮੀ ਦੇ ਲਈ ਚਾਰ ਗਾਣੇ ਲਿਖੇ। ਇਸ ਫਿਲਮ ਦੇ ਵਿੱਚ ਪਹਿਲਾ ਗੀਤ ਧਰਤੀ ਕੇ ਲਾਲ ਨਾ ਕਰ ਇਤਨਾ ਮਲਾਲ, ਜਿਸ ਨੂੰ 9 ਨਵੰਬਰ 1956 ਨੂੰ ਰਿਕਾਰਡ ਕੀਤਾ ਗਿਆ। ਇਸ ਗੀਤ ਨੂੰ ਉਹਨਾਂ ਨੇ ਆਲ ਇੰਡੀਆ ਰੇਡੀਓ ਤੇ ਪਹਿਲੀ ਵਾਰ ਪੇਸ਼ ਕੀਤਾ ਅਤੇ ਇਸ ਦਾ ਜ਼ਿਕਰ ਵੀ ਕੀਤਾ। ਉਹਨਾਂ ਨੂੰ 1962 ਵਿੱਚ ਬਣੀ ਫਿਲਮ ਮਹਿੰਦੀ ਲਗੀ ਮੇਰੇ ਹਾਥ ਤੋਂ ਸਫਲਤਾ ਮਿਲੀ ਹੈ, ਜਿਸ ਵਿੱਚ ਕਲਿਆਣ ਜੀ ਆਨੰਦ ਜੀ ਨੇ ਸੰਗੀਤ ਦਿੱਤਾ। ਇਸ ਫਿਲਮ ਦੇ ਨਿਰਮਾਤਾ ਰਾਜ ਕਪੂਰ ਸਨ। ਰਾਜ ਕਪੂਰ ਨੂੰ ਉਹਨਾਂ ਦੇ ਲਿਖਣ ਦਾ ਅੰਦਾਜ਼ ਬਹੁਤ ਵਧੀਆ ਲੱਗਿਆ ਅਤੇ ਦੋਸਤੀ ਵੀ ਹੋ ਗਈ। ਫਿਰ ਉਹਨਾਂ ਨੇ 1962 ਵਿੱਚ ਫਿਲਮ ਕਾਲਾ ਸਮੁੰਦਰ ਦੇ ਲਈ ਕਵਾਲੀ ਲਿਖੀ, ਜੋ ਕਾਫੀ ਹਿੱਟ ਰਹੀ। ਇਹ ਗੀਤ ਐਨ ਦੱਤਾ ਦੁਆਰਾ ਤਿਆਰ ਕੀਤਾ ਗਿਆ ਸੀ। ਇਸ ਗੀਤ ਦੇ ਬੋਲ ਸਨ ਮੇਰੀ ਤਸਵੀਰ ਲੇਕਰ ਕਿਆ ਕਰੋਗੇ ਤੁਮ, ਜੋ ਕਾਫੀ ਹਿੱਟ ਰਿਹਾ। ਦਰਅਸਲ ਉਹਨਾਂ ਨੂੰ 1965 ਵਿੱਚ ਆਈ ਫਿਲਮ ਹਿਮਾਲਿਆ ਕੀ ਗੋਦ ਮੇਂ ਤੋਂ ਸਫਲਤਾ ਮਿਲੀ ਹੈ। 1965 ਵਿੱਚ ਹੀ ਸੁਪਰਹਿੱਟ ਫਿਲਮ ਜਬ ਜਬ ਫੂਲ ਖਿਲੇ ਤੋਂ ਕਾਫੀ ਪ੍ਰਸਿੱਧੀ ਮਿਲੀ ਹੈ, ਜਿਸ ਵਿੱਚ ਸ਼ਸ਼ੀ ਕਪੂਰ ਸਨ। ਸੰਗੀਤ ਕਲਿਆਣ ਜੀ ਆਨੰਦ ਜੀ ਨੇ ਦਿੱਤਾ ਸੀ। ਫਿਰ 1967 ਵਿੱਚ ਸੁਪਰਹਿੱਟ ਫਿਲਮ ਮਿਲਨ ਉਹਨਾਂ ਨੂੰ ਮਿਲੀ। ਇਸ ਫਿਲਮ ਦੇ ਵੀ ਗੀਤ ਬਹੁਤ ਹਿੱਟ ਹੋ ਗਏ। ਇਸ ਫਿਲਮ ਦੇ ਵਿੱਚ ਸੁਨੀਲ ਦੱਤ ਹੀਰੋ ਸਨ। ਲਗਾਤਾਰ ਫਿਲਮਾਂ ਹਿੱਟ ਹੋਣ ਦੇ ਬਾਅਦ ਉਹਨਾਂ ਦਾ ਨਾਂ ਇੱਕ ਵਧੀਆ ਗੀਤਕਾਰ ਦੇ ਤੌਰ ਤੇ ਪ੍ਰਸਿੱਧ ਹੋ ਗਿਆ। ਰਾਜੇਸ਼ ਖੰਨਾ ਦੀਆਂ ਪ੍ਰਮੁੱਖ ਭੂਮਿਕਾ ਵਾਲੀਆਂ ਫਿਲਮਾਂ ਵਿੱਚ ਰਾਜੇਸ਼ ਖੰਨਾ ਨੇ ਆਨੰਦ ਬਖਸ਼ੀ ਨੂੰ ਗੀਤਕਾਰ ਦੇ ਰੂਪ ਵਿੱਚ ਪਹਿਲ ਦਿੱਤੀ। ਉਹਨਾਂ ਨੇ ਆਪਣੇ ਕੈਰੀਅਰ ਦੇ ਵਿੱਚ 300 ਤੋਂ ਵੱਧ ਫਿਲਮਾਂ ਵਿੱਚ 6000 ਤੋਂ ਜ਼ਿਆਦਾ ਗੀਤ ਲਿਖੇ ਹਨ। ਮੋਹਨ ਕੁਮਾਰ ਦੀ ਫਿਲਮ ਮੋਮ ਕੀ ਗੁੜੀਆ, ਜੋ 1972 ਵਿੱਚ ਬਣੀ ਸੀ, ਉਹਨਾਂ ਨੂੰ ਇੱਕ ਗਾਇਕ ਦੇ ਰੂਪ ਵਿੱਚ ਪੇਸ਼ ਕੀਤਾ। ਇਹਨਾਂ ਨੇ ਪਹਿਲਾਂ ਵੀ ਗੀਤ ਗਾਇਆ ਸੀ, ਬਾਗੋਂ ਮੇਂ ਬਹਾਰ ਆਈ, ਹੋਂਠੋਂ ਪੇ ਪੁਕਾਰ ਆਈ, ਕਾਫੀ ਹਿੱਟ ਰਿਹਾ। ਲਤਾ ਮੰਗੇਸ਼ਕਰ ਦੇ ਨਾਲ, ਜਿਨ੍ਹਾਂ ਨੂੰ ਲਕਸ਼ਮੀਕਾਂਤ ਪਿਆਰੇਲਾਲ ਨੇ ਤਿਆਰ ਕੀਤਾ ਸੀ। ਉਹਨਾਂ ਨੇ ਇਸ ਫਿਲਮ ਦੇ ਵਿੱਚ ਮੈਂ ਢੂੰਢ ਰਹਾ ਥਾ ਸਪਨੋਂ ਮੇਂ ਵੀ ਗਾਇਆ, ਜੋ ਕਾਫੀ ਪ੍ਰਸਿੱਧ ਹੋਇਆ। ਉਹਨਾਂ ਨੇ ਚਾਰ ਹੋਰ ਫਿਲਮਾਂ ਵਿੱਚ ਵੀ ਗਾਇਆ। ਸ਼ੋਲੇ ਫਿਲਮ ਵਿੱਚ ਉਹਨਾਂ ਨੇ ਕਿਸ਼ੋਰ ਕੁਮਾਰ, ਮੰਨਾ ਡੇ ਅਤੇ ਭੁਪਿੰਦਰ ਦੇ ਨਾਲ ਕਵਾਲੀ ਚਾਂਦ ਸਾ ਕੋਈ ਚਿਹਰਾ ਗਾਇਆ। ਇਹ ਗੀਤ ਜਾਰੀ ਕੀਤਾ ਗਿਆ, ਲੇਕਿਨ ਫੀਚਰ ਫਿਲਮ ਵਿੱਚ ਨਹੀਂ ਹੈ। ਮਹਾਚੋਰ, ਚਰਸ, ਬਾਲਿਕਾ ਵਧੂ ਆਦਿ ਫਿਲਮਾਂ ਹਨ, ਜਿਨ੍ਹਾਂ ਵਿੱਚ ਇਹਨਾਂ ਨੇ ਗੀਤ ਗਾਏ।
ਆਨੰਦ ਬਖਸ਼ੀ ਨੇ ਲਕਸ਼ਮੀਕਾਂਤ ਪਿਆਰੇ ਲਾਲ, ਆਰ.ਡੀ. ਬਰਮਨ, ਕਲਿਆਣ ਜੀ ਆਨੰਦ ਜੀ, ਐਸ.ਡੀ. ਬਰਮਨ, ਅਨੂ ਮਲਿਕ, ਰਜੇਸ਼ ਰੋਸ਼ਨ ਨਾਲ ਕੰਮ ਕੀਤਾ ਹੈ। ਉਹਨਾਂ ਦੇ ਗੀਤਾਂ ਨੂੰ ਪ੍ਰਸਿੱਧ ਗਾਇਕਾ ਸ਼ਮਸ਼ਾਦ ਬੇਗਮ, ਇਲਾ ਅਰੁਣ, ਖੁਰਸ਼ੀਦ ਬਾਬਰਾ, ਅਮੀਰ ਬਾਈ ਕਰਨਾਟਕੀ, ਸੁਧਾ ਮਲਹੋਤਰਾ ਅਤੇ ਹੋਰ ਗਾਇਕਾਂ ਨੇ ਵੀ ਗਾਇਆ ਹੈ। ਉਹਨਾਂ ਨੇ ਹਰੇਕ ਪੀੜ੍ਹੀ ਦੇ ਸੰਗੀਤਕਾਰਾਂ ਦੇ ਨਾਲ ਕੰਮ ਕੀਤਾ ਹੈ। ਉਹਨਾਂ ਨੇ ਅਜਿਹੇ ਕਲਾਕਾਰਾਂ ਲਈ ਗੀਤ ਲਿਖੇ ਜੋ ਅੱਗੇ ਜਾ ਕੇ ਹਿੱਟ ਹੋ ਗਏ। ਸ਼ੈਲੇਂਦਰ ਸਿੰਘ, ਕੁਮਾਰ ਸ਼ਾਨੂ, ਕਵਿਤਾ ਕ੍ਰਿਸ਼ਨਾਮੂਰਤੀ ਵਰਗੇ ਗਾਇਕਾਂ ਨੇ ਗਾਇਆ ਹੈ, ਉਹ ਅੱਗੇ ਜਾ ਕੇ ਹਿੱਟ ਹੋ ਗਏ। ਹਰੇ ਰਾਮਾ ਹਰੇ ਕ੍ਰਿਸ਼ਨਾ ਵਿੱਚ ਦਮ ਮਾਰੋ ਦਮ ਗੀਤ ਬਹੁਤ ਹਿੱਟ ਰਿਹਾ ਹੈ। ਇਸ ਦੇ ਬਾਅਦ ਉਹਨਾਂ ਨੇ ਬੌਬੀ, ਅਮਰ ਪ੍ਰੇਮ, ਆਰਾਧਨਾ, ਜੀਨੇ ਕੀ ਰਾਹ, ਮੇਰਾ ਗਾਂਵ ਮੇਰਾ ਦੇਸ਼, ਆਏ ਦਿਨ ਬਹਾਰ ਕੇ, ਆਇਆ ਸਾਵਨ ਝੂਮ ਕੇ, ਸੀਤਾ ਔਰ ਗੀਤਾ, ਸ਼ੋਲੇ, ਧਰਮਵੀਰ, ਨਾਗੀਨਾ, ਲਮਹੇ, ਹਮ, ਮੋਹਰਾ, ਦਿਲ ਵਾਲੇ ਦੁਲਹਨੀਆ ਸਹਿਤ ਕਈ ਫਿਲਮਾਂ ਦੇ ਵਿੱਚ ਯਾਦਗਾਰ ਗੀਤ ਲਿਖੇ ਹਨ। ਪਰਦੇਸ, ਹੀਰ ਰਾਂਝਾ, ਦੁਸ਼ਮਣ, ਤਾਲ, ਮੁਹੱਬਤੇਂ, ਗਦਰ ਏਕ ਪ੍ਰੇਮ ਕਥਾ ਅਤੇ ਯਾਦੇਂ। ਆਨੰਦ ਬਖਸ਼ੀ ਦਾ ਵਿਆਹ ਕਮਲਾ ਮੋਹਨ ਨਾਲ ਹੋਇਆ ਸੀ। ਉਹਨਾਂ ਦੀਆਂ ਦੋ ਬੇਟੀਆਂ ਸੁਮਨ ਦੱਤ ਅਤੇ ਕਵਿਤਾ ਬਾਲੀ ਹੈ ਅਤੇ ਦੋ ਬੇਟੇ ਰਜੇਸ਼ ਬਖਸ਼ੀ ਅਤੇ ਰਕੇਸ਼ ਬਖਸ਼ੀ ਸਨ। ਆਪਣੇ ਜੀਵਨ ਦੇ ਆਖਰੀ ਸਾਲਾਂ ਵਿੱਚ ਉਹ ਦਿਲ ਅਤੇ ਫੇਫੜੇ ਦੀਆਂ ਬਿਮਾਰੀਆਂ ਤੋਂ ਪੀੜਤ ਸਨ। ਮਾਰਚ 2002 ਵਿੱਚ ਨਾਨਾਵਟੀ ਦੇ ਹਸਪਤਾਲ ਵਿੱਚ 71 ਸਾਲ ਦੀ ਉਮਰ ਵਿੱਚ ਉਹਨਾਂ ਦੇ ਕਈ ਅੰਗਾਂ ਨੇ ਕੰਮ ਕਰਨਾ ਬੰਦ ਕਰ ਦਿੱਤਾ, ਜਿਸ ਕਰਕੇ ਉਹਨਾਂ ਦਾ ਦੇਹਾਂਤ ਹੋ ਗਿਆ। ਆਨੰਦ ਬਖਸ਼ੀ ਬਾਲੀਵੁੱਡ ਫਿਲਮ ਇੰਡਸਟਰੀ ਦਾ ਬਹੁਤ ਵੱਡਾ ਨਾਮ ਸੀ, ਜਿਨ੍ਹਾਂ ਨੇ ਫਿਲਮ ਇੰਡਸਟਰੀ ਨੂੰ ਬਹੁਤ ਸਾਰੇ ਗੀਤ ਦਿੱਤੇ ਹਨ ਜੋ ਅੱਜ ਵੀ ਹਿੱਟ ਹਨ। ਆਨੰਦ ਬਖਸ਼ੀ ਬੇਸ਼ੱਕ ਸਾਡੇ ਵਿਚਕਾਰ ਨਹੀਂ ਹਨ, ਲੇਕਿਨ ਉਹਨਾਂ ਦੇ ਲਿਖੇ ਗੀਤ ਹਮੇਸ਼ਾ ਸਾਡੇ ਨਾਲ ਰਹਿਣਗੇ। ਉਹਨਾਂ ਨੇ ਗੀਤਾਂ ਨੂੰ ਇੱਕ ਨਵੀਂ ਪਹਿਚਾਣ ਦਿੱਤੀ ਹੈ। ਉਹਨਾਂ ਨੂੰ ਸ਼ਬਦਾਂ ਦਾ ਬਾਜੀਗਰ ਵੀ ਕਿਹਾ ਜਾਂਦਾ ਸੀ। ਉਹ ਅਕਸਰ ਕਿਹਾ ਕਰਦੇ ਸਨ ਕਿ ਉਹਨਾਂ ਨੂੰ ਮੁੰਬਈ ਦੇ ਵਿੱਚ ਭਗਵਾਨ ਦਾਦਾ ਨੇ ਕੰਮ ਦਵਾਇਆ ਹੈ। ਆਨੰਦ ਬਖਸ਼ੀ ਦੇ ਸ਼ਬਦਾਂ ਨੂੰ ਦੇਖ ਕੇ ਹੀ ਭਗਵਾਨ ਦਾਦਾ ਉਹਨਾਂ ਤੋਂ ਕਾਫੀ ਪ੍ਰਭਾਵਿਤ ਹੋਏ, ਜਿਸ ਕਰਕੇ ਉਹਨਾਂ ਨੇ ਆਪਣੀ ਫਿਲਮ ਭਲਾ ਆਦਮੀ ਦੇ ਲਈ ਗੀਤ ਲਿਖਣ ਲਈ ਕਿਹਾ। ਬੇਸ਼ੱਕ ਇਸ ਫਿਲਮ ਤੋਂ ਉਹਨਾਂ ਦੀ ਕੋਈ ਪਹਿਚਾਣ ਨਹੀਂ ਮਿਲੀ, ਲੇਕਿਨ ਇੰਡਸਟਰੀ 'ਚ ਜਾਣ ਦਾ ਮੌਕਾ ਮਿਲ ਗਿਆ। ਕਿਹਾ ਜਾਂਦਾ ਹੈ ਕਿ ਆਨੰਦ ਬਖਸ਼ੀ ਨੂੰ ਸਾਲ 1963 ਵਿੱਚ ਰਾਜ ਕਪੂਰ ਨੇ ਆਪਣੀ ਫਿਲਮ ਮਹਿੰਦੀ ਲਗੀ ਮੇਰੇ ਹਾਥ ਦੇ ਲਈ ਗੀਤ ਦਾ ਮੌਕਾ ਦਿੱਤਾ ਸੀ, ਲੇਕਿਨ ਉਹਨਾਂ ਦੀ ਪ੍ਰਸਿੱਧੀ 1965 ਵਿੱਚ ਆਈ ਫਿਲਮ ਜਬ ਜਬ ਫੂਲ ਖਿਲੇ ਤੋਂ ਹੋਈ ਹੈ। ਇਸ ਫਿਲਮ ਦਾ ਗੀਤ ਪਰਦੇਸੀਓਂ ਸੇ ਨਾ ਅੱਖੀਆਂ ਮਿਲਾਨਾ ਬਹੁਤ ਹਿੱਟ ਹੋਇਆ ਅਤੇ ਦੂਸਰਾ ਗੀਤ ਯੇ ਸਮਾਂ ਸਮਾਂ ਹੈ ਪਿਆਰ ਕਾ ਬਹੁਤ ਹਿੱਟ ਰਹੇ ਹਨ। ਆਨੰਦ ਬਖਸ਼ੀ ਨੇ ਆਪਣੀ ਫਿਲਮ ਕੈਰੀਅਰ ਦੇ ਵਿੱਚ 40 ਫਿਲਮ ਅਵਾਰਡ ਮਿਲੇ ਹਨ।
ਉਹਨਾਂ ਨੇ ਫਿਲਮ ਇੰਡਸਟਰੀ ਦੇ ਮਸ਼ਹੂਰ ਅਤੇ ਬੜੇ-ਬੜੇ ਮਿਊਜ਼ਿਕ ਕੰਪੋਜ਼ਰਾਂ ਦੇ ਨਾਲ ਕੰਮ ਕੀਤਾ ਹੈ। ਉਹਨਾਂ ਦੀ ਜੋੜੀ ਆਰ.ਡੀ. ਬਰਮਨ ਦੇ ਨਾਲ ਖੂਬ ਜਮੀ ਹੈ। ਇਹਨਾਂ ਨੇ ਮਹਿਬੂਬਾ ਮਹਿਬੂਬਾ, ਹਮ ਤੁਮ ਏਕ ਕਮਰੇ ਮੇਂ ਬੰਦ ਹੋ, ਕੋਰਾ ਕਾਗਜ਼ ਥਾ, ਸਾਵਨ ਕਾ ਮਹੀਨਾ ਆਦਿ ਹਿੱਟ ਗੀਤ ਦਿੱਤੇ ਹਨ। ਉਹਨਾਂ ਨੇ ਜਦੋਂ ਕਵਿਤਾਵਾਂ ਲਿਖਣੀਆਂ ਸ਼ੁਰੂ ਕੀਤੀਆਂ ਤਾਂ ਉਹ ਆਪਣਾ ਨਾਂ ਆਨੰਦ ਪ੍ਰਕਾਸ਼ ਬਖਸ਼ੀ ਲਿਖਦੇ ਸਨ। ਬਾਅਦ ਵਿੱਚ ਉਹਨਾਂ ਨੇ ਆਨੰਦ ਬਖਸ਼ੀ ਕਰ ਲਿਆ। ਇੱਕ ਇੰਟਰਵਿਊ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਉਹ ਦਰਅਸਲ ਗਾਇਕ ਬਣਨਾ ਚਾਹੁੰਦੇ ਸੀ, ਪਰ ਉਹ ਗੀਤਕਾਰ ਬਣ ਗਏ। ਰਹਿੰਦੀ ਦੁਨੀਆ ਤੱਕ ਆਨੰਦ ਬਖਸ਼ੀ ਦਾ ਨਾਮ ਰਹੇਗਾ। ਉਹਨਾਂ ਦੇ ਹਿੱਟ ਗੀਤ ਸਦਾਬਹਾਰ ਸਦਾ ਯਾਦ ਕੀਤੇ ਜਾਂਦੇ ਰਹਿਣਗੇ। ਪ੍ਰਸਿੱਧ ਅਭਿਨੇਤਰੀ ਕਿਆਰਾ ਅਡਵਾਨੀ ਇਨ੍ਹਾਂ ਦਿਨੀਂ ਆਪਣੀ ਆਉਣ ਵਾਲੀ ਫਿਲਮ ਟੌਕਸਿਕ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ। ਇਸ ਫਿਲਮ ਦੇ ਵਿੱਚ ਜਸ਼ ਦਾ ਲੀਡ ਰੋਲ ਹੈ। ਇਸ ਦੀ ਸ਼ੂਟਿੰਗ ਫਿਲਹਾਲ ਚੱਲ ਰਹੀ ਹੈ। ਹੁਣ ਕਿਆਰਾ ਨੂੰ ਲੈ ਕੇ ਇੱਕ ਵੱਡੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਫਿਲਮ ਦੇ ਲਈ ਉਸਨੇ 15 ਕਰੋੜ ਰੁਪਏ ਦੀ ਮੋਟੀ ਰਕਮ ਵਸੂਲੀ ਹੈ। ਇਹ ਉਸਦੇ ਕੈਰੀਅਰ ਦੀ ਸਭ ਤੋਂ ਵੱਡੀ ਉਪਲਬਧੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਕਿਆਰਾ ਦੀਆਂ ਲਗਾਤਾਰ ਬਾਕਸ ਆਫਿਸ ਤੇ ਫਿਲਮਾਂ ਹਿੱਟ ਜਾ ਰਹੀਆਂ ਹਨ, ਜਿਸ ਕਰਕੇ ਉਹਨਾਂ ਨੇ ਆਪਣੀ ਫੀਸ ਵਧਾ ਦਿੱਤੀ ਹੈ। ਇਸ ਫਿਲਮ ਦੇ ਲਈ ਉਹਨਾਂ ਨੇ 15 ਕਰੋੜ ਚਾਰਜ ਕੀਤਾ ਹੈ, ਜੋ ਕਿ ਇੱਕ ਹੀਰੋਇਨ ਦੇ ਲਈ ਬਹੁਤ ਵੱਡੀ ਅਮਾਉਂਟ ਹੈ। ਫਿਲਮ ਅਭਿਨੇਤਰੀ ਪ੍ਰਿਯੰਕਾ ਚੋਪੜਾ, ਦੀਪਿਕਾ ਪਾਦੂਕੋਨ ਅਤੇ ਹੋਰ ਵੀ ਬਹੁਤ ਸਾਰੀਆਂ ਅਭਿਨੇਤਰੀਆਂ ਹਨ ਜੋ ਇੱਕ ਫਿਲਮ ਦਾ ਕਾਫੀ ਚਾਰਜ ਕਰਦੀਆਂ ਹਨ। ਕਿਆਰਾ ਐਡਵਾਨੀ ਦੀ 15 ਕਰੋੜ ਰੁਪਏ ਲਏ ਜਾਣ ਦੀ ਖਬਰ ਕਾਫੀ ਵਾਇਰਲ ਹੈ। ਫਿਲਮੀ ਪੰਡਤਾਂ ਦਾ ਕਹਿਣਾ ਹੈ ਕਿ ਇਹ ਉਸ ਦੀ ਮਿਹਨਤ ਦਾ ਨਤੀਜਾ ਹੈ, ਕਿਉਂਕਿ ਉਹ ਬਹੁਤ ਵਧੀਆ ਅਭਿਨੇਤਰੀ ਹੈ ਤੇ ਸਖਤ ਮਿਹਨਤ ਕਰਦੀ ਹੈ ਅਤੇ ਕਿਆਰਾ ਐਡਵਾਨੀ ਦੀਆਂ ਬਹੁਤ ਸਾਰੀਆਂ ਫਿਲਮਾਂ ਹਿੱਟ ਗਈਆਂ ਹਨ, ਜਿਸ ਕਰਕੇ ਅਜਿਹੀ ਫੀਸ ਲੈਣਾ ਸੁਭਾਵਿਕ ਹੈ। SSMB 29 ਦੇ ਲਈ ਪ੍ਰਿਯੰਕਾ ਚੋਪੜਾ ਨੇ 35 ਕਰੋੜ ਚਾਰਜ ਕੀਤੇ ਸਨ। ਟਾਕਸਿਕ ਦੇ ਇਲਾਵਾ ਕਿਆਰਾ ਜਲਦ ਹੀ ਫਿਲਮ ਵਾਰ 2 ਵਿੱਚ ਵੀ ਨਜ਼ਰ ਆਵੇਗੀ। ਇਸ ਫਿਲਮ ਦੇ ਵਿੱਚ ਉਸ ਦੇ ਨਾਲ ਰਿਤਿਕ ਰੋਸ਼ਨ, ਜੂਨੀਅਰ NTR ਮੁੱਖ ਭੂਮਿਕਾ ਦੇ ਵਿੱਚ ਹਨ। ਹਾਲਾਂਕਿ ਕੁਝ ਦਿਨ ਪਹਿਲਾਂ ਅਜਿਹੀ ਖਬਰ ਆਈ ਸੀ ਕਿ ਪ੍ਰੈਗਨੈਂਸੀ ਦੇ ਕਾਰਨ ਕਿਆਰਾ ਨੇ ਫਿਲਮ ਡੌਨ 3 ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਕਿਆਰਾ ਅਡਵਾਨੀ ਨੇ ਆਪਣੀ ਪ੍ਰੈਗਨੈਂਸੀ ਦੀ ਖਬਰ ਸੋਸ਼ਲ ਮੀਡੀਆ ਤੇ ਦਿੱਤੀ ਸੀ, ਜਿਸ ਕਰਕੇ ਅੱਗੇ ਤੋਂ ਉਹ ਜੋ ਵੀ ਫਿਲਮਾਂ ਕਰ ਰਹੀ ਹੈ, ਸੋਚ ਸਮਝ ਕੇ ਆਪਣੀ ਪ੍ਰੈਗਨੈਂਸੀ ਦੇ ਆਧਾਰ ਤੇ ਕਰ ਰਹੀ ਹੈ। ਕਿਆਰਾ ਅਡਵਾਨੀ ਦਾ ਕਹਿਣਾ ਹੈ ਕਿ ਮੈਂ ਹਮੇਸ਼ਾ ਚਾਹੁੰਦੀ ਹਾਂ ਕਿ ਵਧੀਆ ਫਿਲਮਾਂ ਕਰਾਂ, ਅਜਿਹੀਆਂ ਫਿਲਮਾਂ ਕਰਾਂ ਜਿਸ ਨੂੰ ਦਰਸ਼ਕ ਪਸੰਦ ਕਰਨ, ਕਿਉਂਕਿ ਦਰਸ਼ਕ ਹੀ ਸਾਨੂੰ ਸਟਾਰ ਬਣਾਉਂਦੇ ਹਨ। ਦਰਸ਼ਕ ਖੁਸ਼ ਰਹਿਣਗੇ ਤੇ ਅਸੀਂ ਖੁਸ਼ ਹਾਂ। ਬਾਲੀਵੁੱਡ ਐਕਟਰ ਮਨੋਜ ਬਾਜਪਾਈ ਜਲਦ ਹੀ ਇੱਕ ਇੰਡੋ ਅਮਰੀਕਨ ਫਿਲਮ ਦੇ ਵਿੱਚ ਨਜ਼ਰ ਆਉਣਗੇ। ਮਨੋਜ ਬਾਜਪਾਈ ਅਜਿਹੇ ਕਲਾਕਾਰ ਹਨ ਜਿਨ੍ਹਾਂ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਉਹ ਬਹੁਤ ਵਧੀਆ ਕਲਾਕਾਰ ਹਨ। ਟੌਪ ਦੇ ਕਲਾਕਾਰਾਂ ਦੀ ਲਿਸਟ ਵਿੱਚ ਉਹਨਾਂ ਦਾ ਨਾਂ ਹੈ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਦਿੱਤੀਆਂ ਹਨ, ਬਹੁਤ ਵਧੀਆ ਦਿੱਤੀਆਂ ਹਨ। ਚਾਹੇ ਸੀਰੀਜ਼ ਹੋਵੇ ਜਾਂ ਕੋਈ ਹੋਰ ਖਾਸ ਪ੍ਰੋਗਰਾਮ ਜਾਂ ਫਿਲਮਾਂ, ਉਹ ਹਮੇਸ਼ਾ ਆਪਣੀ ਦਮਦਾਰ ਭੂਮਿਕਾ ਪੇਸ਼ ਕਰਦੇ ਹਨ, ਜਿਸ ਨੂੰ ਦਰਸ਼ਕ ਕਾਫੀ ਪਸੰਦ ਕਰਦੇ ਹਨ।
ਇੰਡੋ ਅਮਰੀਕਨ ਜੋ ਮਨੋਜ ਬਾਜਪਾਈ ਕਰ ਰਿਹਾ ਹੈ, ਉਸ ਦੇ ਡਾਇਰੈਕਟਰ ਬੇਨ ਰੇਖੀ ਹਨ, ਜਿਨ੍ਹਾਂ ਨੇ ਪਹਿਲਾਂ ਆਸ਼ਰਮ ਅਤੇ ਵਾਚ ਲਿਸਟ ਦਾ ਨਿਰਦੇਸ਼ਨ ਕੀਤਾ ਹੈ। ਦਿਲਚਸਪ ਗੱਲ ਇਹ ਹੈ ਕਿ ਫਿਲਮ ਦਾ ਨਿਰਮਾਣ ਰਾਣਾ ਦਗੂਬਤੀ ਨੇ ਕੀਤਾ ਹੈ, ਜੋ ਮਨੋਜ ਦੇ ਨਾਲ ਉਸ ਦਾ ਪਹਿਲਾ ਸਹਿਯੋਗ ਹੈ। ਰਾਣਾ ਦਗੂਬਤੀ ਸੁਪਰਸਟਾਰ ਹੈ, ਜਿਸ ਨੇ ਬਹੁਤ ਸਾਰੀਆਂ ਹਿੱਟ ਫਿਲਮਾਂ ਦਿੱਤੀਆਂ ਹਨ। ਬਾਹੂਬਲੀ ਸੀਰੀਜ਼ ਦੇ ਵਿੱਚ ਉਸ ਦਾ ਪ੍ਰਭਾਵਸ਼ਾਲੀ ਰੋਲ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਪ੍ਰੋਡਕਸ਼ਨ ਹਾਊਸ ਦੇ ਵਿੱਚ ਉਸ ਦਾ ਨਵਾਂ ਤਜਰਬਾ ਹੈ। ਰਾਣਾ ਦਗੂਬਾਤੀ ਦਾ ਕਹਿਣਾ ਹੈ ਕਿ ਮਨੋਜ ਬਾਜਪਾਈ ਦੇ ਨਾਲ ਕੰਮ ਕਰਕੇ ਉਸ ਨੂੰ ਬਹੁਤ ਵਧੀਆ ਲੱਗਿਆ ਹੈ। ਉਹ ਜਿੱਥੇ ਵਧੀਆ ਕਲਾਕਾਰ ਹਨ, ਉੱਥੇ ਇਨਸਾਨ ਵੀ ਬਹੁਤ ਵਧੀਆ ਹਨ। ਇਹ ਮਨੋਜ ਦੇ ਨਾਲ ਉਹਨਾਂ ਦਾ ਪਹਿਲਾ ਪ੍ਰੋਜੈਕਟ ਹੈ। ਮਨੋਜ ਦੀ ਇਹ ਪਹਿਲੀ ਇੰਡੋ ਅਮਰੀਕਨ ਫਿਲਮ ਹੋਵੇਗੀ। ਬੇਨ ਰੇਖੀ ਨੇ ਇਸ ਦੀ ਕਹਾਣੀ ਲਿਖੀ ਹੈ। ਇਹ ਕਹਾਣੀ ਮਨੋਜ ਦੁਆਰਾ ਇੱਕ ਆਮ ਆਦਮੀ ਦੇ ਆਧਾਰ ਤੇ ਹੈ, ਜਿਸ ਦੀਆਂ ਪਰਿਵਾਰਕ ਕਠਿਨਾਈਆਂ ਉਸ ਨੂੰ ਉਸ ਦੇ ਉਦੇਸ਼ ਦੇ ਲਈ ਲੜਨ ਲਈ ਮਜਬੂਰ ਕਰਦੀਆਂ ਹਨ। ਫਿਲਮ ਦੀ ਕਹਾਣੀ ਪਰਿਵਾਰ ਦੀ ਯਾਤਰਾ ਦੇ ਮਾਧਿਅਮ ਤੋਂ ਸ਼ੁਰੂ ਹੁੰਦੀ ਹੈ, ਜੋ ਸਮਾਜਿਕ ਮੁੱਦਿਆਂ ਨੂੰ ਉਜਾਗਰ ਕਰਦੀ ਹੈ। ਇਸ ਫਿਲਮ ਦੀ ਸ਼ੂਟਿੰਗ ਪਿਛਲੇ ਸਾਲ ਮੁੰਬਈ ਵਿੱਚ ਹੋਈ ਸੀ। ਇਸ ਫਿਲਮ ਦੇ ਵਿੱਚ ਬਹੁਤ ਸਾਰੇ ਸਟੇਜ ਦੇ ਕਲਾਕਾਰ ਲਏ ਹਨ। ਰਾਣਾ ਦਗੂਬਤੀ ਦਾ ਪ੍ਰੋਡਕਸ਼ਨ ਹਾਊਸ ਸਪਿਰਿਟ ਮੀਡੀਆ ਇਸ ਪ੍ਰੋਜੈਕਟ ਦਾ ਨਿਰਮਾਣ ਕਰ ਰਿਹਾ ਹੈ। ਰਾਣਾ ਅਤੇ ਮਨੋਜ ਪਿਛਲੇ ਕਈ ਸਾਲਾਂ ਤੋਂ ਡਿਸਕਵਰੀ ਪਲੱਸ ਸ਼ੋਅ ਦੇ ਜ਼ਰੀਏ ਇੱਕ ਦੂਸਰੇ ਨੂੰ ਮਿਲੇ ਸਨ। ਫਿਲਹਾਲ ਪ੍ਰੋਡਕਸ਼ਨ ਹਾਊਸ ਨੇ ਇਸ ਫਿਲਮ ਦੀ ਰਿਲੀਜ਼ ਦੀ ਡੇਟ ਕੋਈ ਫਿਕਸ ਨਹੀਂ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਕਈ ਭਾਸ਼ਾਵਾਂ ਦੇ ਵਿੱਚ ਬਣਾਇਆ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਜਾਵੇਗਾ, ਕਿਉਂਕਿ ਇਸ ਫਿਲਮ ਦੀ ਕਹਾਣੀ ਬਹੁਤ ਅਲੱਗ ਹੈ। ਮਨੋਜ ਬਾਜਪਾਈ ਦਾ ਕਹਿਣਾ ਹੈ ਕਿ ਉਸ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਉਹ ਆਪਣੇ ਸਾਥੀ ਕਲਾਕਾਰਾਂ ਦੇ ਨਾਲ ਕੰਮ ਕਰਦੇ ਹਨ। ਫਿਲਮ ਦੇ ਸੈੱਟ ਤੇ ਪਰਿਵਾਰ ਵਰਗਾ ਮਾਹੌਲ ਹੁੰਦਾ ਹੈ। 1959 ਵਿੱਚ ਸੁਨੀਲ ਦੱਤ ਤੇ ਮਧੂਬਾਲਾ ਦੀ ਫਿਲਮ ਇਨਸਾਨ ਜਾਗ ਉਠਾ ਰਿਲੀਜ਼ ਹੋਈ ਸੀ। ਇਹ ਸ਼ਕਤੀ ਬੈਨਰ ਦੇ ਹੇਠ ਬਣੀ ਦੂਸਰੀ ਫਿਲਮ ਸੀ। ਇਸ ਦੀ ਇੱਕ ਬਹੁਤ ਹੀ ਅਲੱਗ ਕਹਾਣੀ ਸੀ, ਜਿਸ ਨੂੰ ਨਵੇਂਦੂ ਘੋਸ਼ ਨੇ ਲਿਖਿਆ ਸੀ। ਬੀ.ਆਰ. ਚੋਪੜਾ ਉਸ ਸਮੇਂ ਨਇਆ ਦੌਰ ਬਣਾ ਰਹੇ ਸੀ। ਇਸ ਫਿਲਮ ਦੇ ਨਾਲ ਲਗਾਤਾਰ ਤੁਲਨਾ ਹੋ ਰਹੀ ਸੀ, ਕਿਉਂਕਿ ਨਇਆ ਦੌਰ ਫਿਲਮ ਦੇ ਵਿੱਚ ਦਲੀਪ ਕੁਮਾਰ ਅਤੇ ਵਿਜੰਤੀ ਮਾਲਾ ਇੱਕ ਸੜਕ ਬਣਾ ਰਹੇ ਸੀ। ਇਸੇ ਤਰ੍ਹਾਂ ਇਸ ਫਿਲਮ ਦੇ ਵਿੱਚ ਸੁਨੀਲ ਦੱਤ ਤੇ ਮਧੂਬਾਲਾ ਇੱਕ ਬੰਨ੍ਹ ਦਾ ਨਿਰਮਾਣ ਕਰ ਰਹੇ ਸੀ। ਦੋਵਾਂ ਫਿਲਮਾਂ ਦਾ ਸੰਗੀਤ ਬਹੁਤ ਵਧੀਆ ਸੀ, ਲੇਕਿਨ ਜਿੱਥੇ ਨਇਆ ਦੌਰ ਇੱਕ ਵੱਡੀ ਸਾਬਤ ਹਿੱਟ ਹੋਈ ਹੈ, ਉੱਥੇ ਇਹ ਫਿਲਮ ਉਨੀ ਸਫਲ ਨਹੀਂ ਰਹੀ। ਹਾਲਾਂਕਿ ਫਿਲਮ ਫੇਅਰ ਨੇ ਫਿਲਮ ਵਿੱਚ ਗੌਰੀ ਦੇ ਰੂਪ ਵਿੱਚ ਮਧੂਬਾਲਾ ਦੇ ਪ੍ਰਦਰਸ਼ਨ ਨੂੰ ਵਧੀਆ ਦੱਸਿਆ ਸੀ। ਇਹ ਫਿਲਮ ਵੱਡੇ ਬਜਟ ਦੇ ਵਿੱਚ ਬਣੀ ਸੀ, ਜਿਸ ਕਰਕੇ ਉਸ ਨੂੰ ਘੱਟ ਮੁਨਾਫਾ ਹੋਇਆ ਹੈ। ਇਸ ਫਿਲਮ ਨੇ ਉਸ ਸਮੇਂ 52 ਲੱਖ ਰੁਪਏ ਕਮਾਏ ਸਨ। ਇਨਸਾਨ ਜਾਗ ਉਠਾ ਵਿੱਚ ਘੱਟ ਬਾਕਸ ਆਫਿਸ ਦੀ ਰਿਟਰਨ ਤੋਂ ਨਿਰਾਸ਼ ਹੋ ਕੇ ਸ਼ਕਤੀ ਸਾਮੰਤ ਕ੍ਰਾਈਮ ਬੇਸਡ ਫਿਲਮਾਂ ਵੱਲ ਚਲੇ ਗਏ, ਜਿਨ੍ਹਾਂ ਨੇ ਸ਼ੁਰੂਆਤ ਜਾਲੀ ਨੋਟ ਤੋਂ ਕੀਤੀ। ਇਨਸਾਨ ਜਾਗ ਉਠਾ ਦਾ ਗੀਤ ਜਾਨੂ ਜਾਨੂ ਰੀ ਕਾਫੀ ਪ੍ਰਸਿੱਧ ਰਿਹਾ।
ਇਸ ਫਿਲਮ ਨੂੰ ਨਾਗਾਰਜੁਨ ਸਾਗਰ ਬੰਨ੍ਹ ਤੇ ਬਣਾਇਆ ਗਿਆ ਸੀ। ਇਸ ਫਿਲਮ ਦਾ ਇੱਕ ਵੱਡਾ ਹਿੱਸਾ ਇਸ ਬੰਨ੍ਹ ਤੇ ਫਿਲਮਾਇਆ ਗਿਆ ਹੈ। ਪੂਰੀ ਟੀਮ ਬੰਨ੍ਹ ਦੇ ਕੋਲ ਹੀ ਸਥਿਤ ਕਈ ਗੈਸਟ ਹਾਊਸ ਵਿੱਚ ਠਹਿਰੀ ਹੋਈ ਸੀ। ਇਸ ਫਿਲਮ ਦੀ ਕਹਾਣੀ ਸਰੋਜ ਮਿੱਤਰਾ ਦੀ ਕਹਾਣੀ ਤੇ ਆਧਾਰਿਤ ਸੀ। ਨਵੇਂਦੂ ਘੋਸ਼ ਅਤੇ ਬਰਜਿੰਦਰ ਗੌੜ ਨੇ ਇਸ ਨੂੰ ਲਿਖਿਆ ਸੀ। ਇਹ ਫਿਲਮ ਕਾਫੀ ਚਰਚਿਤ ਹੋਈ ਸੀ। ਸੁਨੀਲ ਦੱਤ ਅਤੇ ਮਧੂਬਾਲਾ ਦੇ ਰੋਲ ਨੂੰ ਇਸ ਫਿਲਮ ਇਨਸਾਨ ਜਾਗ ਉਠਾ ਵਿੱਚ ਕਾਫੀ ਪਸੰਦ ਕੀਤਾ ਗਿਆ। ਅਭਿਨੇਤਰੀ ਅਤੇ ਫਿਲਮ ਨਿਰਮਾਤਾ ਲਕਸ਼ਮੀ ਮਾਂਚੂ ਨੇ ਆਪਣੇ ਪਿਤਾ ਸਾਊਥ ਦੇ ਸੁਪਰਸਟਾਰ ਮੋਹਨ ਬਾਬੂ ਦੇ ਮਨ੍ਹਾ ਕਰਨ ਦੇ ਬਾਵਜੂਦ ਆਪਣੀ ਅਭਿਨੈ ਯਾਤਰਾ ਸ਼ੁਰੂ ਕੀਤੀ, ਪਰ ਉਹ ਘੱਟ ਸਮੇਂ ਵਿੱਚ ਇਸ ਖੇਤਰ ਦੇ ਵਿੱਚ ਆਪਣੀ ਜਗ੍ਹਾ ਬਣਾਉਣ ਦੇ ਲਈ ਸਫਲ ਰਹੀ ਹੈ। ਆਪਣੇ ਪਿਤਾ ਦੀ ਛਤਰ ਛਾਇਆ ਵਿੱਚ ਰਹਿੰਦੇ ਹੋਏ ਉਸਨੇ ਇੱਕ ਆਸਾਨ ਜੀਵਨ ਕਿਉਂ ਨਹੀਂ ਚੁਣਿਆ? ਲਕਸ਼ਮੀ ਦਾ ਕਹਿਣਾ ਹੈ ਕਿ ਮੈਂ ਖੁਦ ਤੋਂ ਹੀ ਪੁੱਛਦੀ ਰਹਿੰਦੀ ਹਾਂ ਕਿ ਤੁਸੀਂ ਆਪਣੇ ਪਿਤਾ ਦੀ ਗੱਲ ਨਹੀਂ ਮੰਨੀ ਅਤੇ ਆਰਾਮਦਾਇਕ ਰਸਤਾ ਕਿਉਂ ਨਹੀਂ ਚੁਣਿਆ, ਪਰ ਮੇਰੇ ਅੰਦਰ ਅਜਿਹਾ ਕੁਝ ਕਰਨ ਦਾ ਸੀ ਕਿ ਮੈਂ ਆਪਣੇ ਆਪ ਕੁਝ ਕਰਾਂ, ਜਿਸ ਕਰਕੇ ਮੈਂ ਇਹ ਰਸਤਾ ਚੁਣਿਆ ਹੈ। ਮੈਨੂੰ ਮੇਰੇ ਪਿਤਾ ਜੀ ਦਾ ਬਹੁਤ ਸਪੋਰਟ ਹੈ, ਪਰ ਮੈਂ ਚਾਹੁੰਦੀ ਸੀ ਕਿ ਮੈਂ ਆਪਣੇ ਪੈਰਾਂ ਤੇ ਖੁਦ ਖੜ੍ਹੀ ਹੋਵਾਂ, ਜਿਸ ਕਰਕੇ ਮੈਂ ਇਹ ਰਸਤਾ ਚੁਣਿਆ ਹੈ। ਦਰਅਸਲ ਇਹ ਮੇਰਾ ਆਪਣਾ ਮਾਨ ਸਨਮਾਨ ਹੈ। ਮੈਂ ਆਪਣਾ ਖੁਦ ਕੰਮ ਕਰਨਾ ਚਾਹੁੰਦੀ ਸੀ, ਪਰ ਮੈਂ ਹਮੇਸ਼ਾ ਚਾਹੁੰਦੀ ਸੀ ਕਿ ਮੈਂ ਇੱਕ ਵਧੀਆ ਕਲਾਕਾਰ ਬਣਾਂ। ਮੇਰਾ ਮੰਨਣਾ ਹੈ ਕਿ ਚੁਣੌਤੀਆਂ ਹਮੇਸ਼ਾ ਰਹਿੰਦੀਆਂ ਹਨ ਅਤੇ ਇਹਨਾਂ ਚੁਣੌਤੀਆਂ ਤੋਂ ਹੀ ਇਨਸਾਨ ਸਿੱਖਦਾ ਹੈ। ਮੈਂ ਮੁਸ਼ਕਲ ਤਰੀਕੇ ਨਾਲ ਸਿੱਖਿਆ ਹੈ, ਤੁਹਾਨੂੰ ਜੋ ਸਿੱਖਣ ਦੀ ਲੋੜ ਹੈ। ਲਕਸ਼ਮੀ ਮਾਂਚੂ ਦਾ ਕਹਿਣਾ ਹੈ ਕਿ ਮੇਰੇ ਪਿਤਾ ਹਮੇਸ਼ਾ ਮੈਨੂੰ ਲੈ ਕੇ ਡਰੇ ਰਹਿੰਦੇ ਹਨ। ਉਹ ਮੇਰੀ ਰੱਖਿਆ ਕਰਦੇ ਹਨ। ਉਹ ਹਮੇਸ਼ਾ ਕਹਿੰਦੇ ਹਨ ਕਿ ਬੇਟਾ, ਸਾਵਧਾਨ ਰਹਿਣਾ। ਮੈਂ ਆਪਣੇ ਪਿਤਾ, ਆਪਣੇ ਪਰਿਵਾਰ ਦਾ ਬਹੁਤ ਸਨਮਾਨ ਕਰਦੀ ਹਾਂ, ਪਰ ਮੇਰਾ ਮੰਨਣਾ ਹੈ ਕਿ ਮੈਂ ਆਪਣਾ ਰਸਤਾ ਖੁਦ ਚੁਣਿਆ ਹੈ। ਮੇਰੇ ਕੋਲ ਬਹੁਤ ਸਾਰੀਆਂ ਫਿਲਮਾਂ ਹਨ ਜੋ ਮੈਂ ਕਰ ਰਹੀ ਹਾਂ, ਪਰ ਜੋ ਕੁਝ ਵੀ ਹੈ ਮੈਂ ਆਪਣੇ ਪਿਤਾ ਜੀ ਦੀ ਬਦੌਲਤ ਹਾਂ। ਮੈਨੂੰ ਆਪਣੇ ਪਰਿਵਾਰ ਤੇ ਮਾਣ ਹੈ। ਮਲਿਆਲਮ ਫਿਲਮ ਆਫਸਰ ਔਨ ਡਿਊਟੀ ਸਿਨੇਮਾ ਘਰਾਂ ਦੇ ਬਾਅਦ ਹੁਣ OTT ਤੇ ਰਿਲੀਜ਼ ਹੋਣ ਨੂੰ ਤਿਆਰ ਹੈ। ਇਹ ਫਿਲਮ OTT platform Netflix ਤੇ ਰਿਲੀਜ਼ ਹੋ ਗਈ ਹੈ। ਇਸ ਗੱਲ ਦੀ ਜਾਣਕਾਰੀ ਮੇਕਰਜ਼ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਦਿੱਤੀ ਹੈ। ਫਿਲਮ ਅਪਰਾਧ, ਜਾਂਚ, ਸਹੀ ਅਤੇ ਗਲਤ ਆਦਿ ਨੂੰ ਪੇਸ਼ ਕਰਦਾ ਹੈ। ਇਸ ਦੇ ਵਿੱਚ ਬਦਲਾ, ਪਰਿਵਾਰ, ਕਾਨੂੰਨ ਅਤੇ ਹੋਰ ਬਹੁਤ ਸਾਰੇ ਮਨੋਵਿਗਿਆਨਕ ਤੱਥ ਹਨ ਜਿਨ੍ਹਾਂ ਨੂੰ ਪੇਸ਼ ਕੀਤਾ ਗਿਆ ਹੈ। ਕੁੰਚਾਕੋ ਬੋਬਿਨ, ਪ੍ਰਿਆਮਣੀ, ਵਿਸ਼ਾਕ ਨਾਇਰ ਅਤੇ ਜਗਦੀਸ਼ ਇਸ ਫਿਲਮ ਦਾ ਹਿੱਸਾ ਹਨ। ਫਿਲਮ ਦੀ ਕਹਾਣੀ ਹਰੀਸ਼ੰਕਰ ਨਾਮਕ ਇੱਕ ਗੁੱਸੇ ਨਾਲ ਭਰੇ ਪੁਲਿਸ ਇੰਸਪੈਕਟਰ ਦੇ ਇਰਦ-ਗਿਰਦ ਘੁੰਮਦੀ ਹੈ। ਕਹਾਣੀ ਦਿਲਚਸਪ ਤਦ ਮੋੜ ਲੈਂਦੀ ਹੈ ਜਦੋਂ ਹਰੀਸ਼ੰਕਰ ਨੂੰ ਚੰਦਰ ਬਾਬੂ ਦੇ ਬਾਰੇ ਸ਼ਿਕਾਇਤ ਮਿਲਦੀ ਹੈ, ਜੋ ਇੱਕ ਜਵੈਲਰੀ ਰੈਕਟ ਚਲਾਉਂਦਾ ਹੈ। ਅੱਗੇ ਆਉਣ ਵਾਲੀਆਂ ਚੁਣੌਤੀਆਂ ਤੋਂ ਅਣਜਾਣ ਹਰੀਸ਼ੰਕਰ ਮਾਮਲੇ ਦੀ ਜਾਂਚ ਕਰਨ ਦਾ ਫੈਸਲਾ ਕਰਦਾ ਹੈ। ਜੋ ਸਾਹਮਣੇ ਆਉਂਦਾ ਹੈ, ਉਹ ਵੱਡਾ ਅਪਰਾਧ ਬਣ ਜਾਂਦਾ ਹੈ।
ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਕਾਫੀ ਹੁੰਗਾਰਾ ਵਧੀਆ ਮਿਲ ਚੁੱਕਾ ਹੈ। ਫਿਲਮ ਮੇਕਰਜ਼ ਦਾ ਕਹਿਣਾ ਹੈ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਇਹ ਫਿਲਮ ਬਹੁਤ ਵਧੀਆ ਹੈ। ਸਰਕਲ ਇੰਸਪੈਕਟਰ ਦੀ ਭੂਮਿਕਾ ਬਹੁਤ ਵਧੀਆ ਨਿਭਾਈ ਗਈ ਹੈ, ਜਿਸ ਤੇ ਕਾਫੀ ਮਿਹਨਤ ਕੀਤੀ ਗਈ ਹੈ। ਕੁਨਾਲ ਖੇਮੂ ਨੇ ਆਪਣੇ ਫਿਲਮੀ ਕੈਰੀਅਰ ਦੀ ਸ਼ੁਰੂਆਤ ਬਾਲ ਕਲਾਕਾਰ ਦੇ ਰੂਪ ਵਿੱਚ ਕੀਤੀ ਸੀ, ਲੇਕਿਨ ਅੱਜਕੱਲ੍ਹ ਉਹ ਫਿਲਮ ਡਾਇਰੈਕਟਰ ਬਣ ਗਿਆ ਹੈ। ਮਡਗਾਂਵ ਐਕਸਪ੍ਰੈਸ ਤੋਂ ਉਸਨੇ ਆਪਣੇ ਡਾਇਰੈਕਸ਼ਨ ਦੀ ਸ਼ੁਰੂਆਤ ਕੀਤੀ। ਇਸ ਫਿਲਮ ਦੇ ਵਿੱਚ ਉਸ ਨੂੰ ਆਈਫਾ ਵਿੱਚ ਬੈਸਟ ਡੈਬਿਊ ਡਾਇਰੈਕਟਰ ਦਾ ਅਵਾਰਡ ਮਿਲਿਆ ਹੈ। ਕੁਨਾਲ ਦਾ ਕਹਿਣਾ ਹੈ ਕਿ ਆਈਫਾ ਪੁਰਸਕਾਰ ਜੋ ਮੈਨੂੰ ਮਿਲਿਆ ਹੈ, ਮੈਂ ਉਸ ਦੇ ਲਈ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਮੇਰੇ ਦਰਸ਼ਕ, ਮੇਰੇ ਨਿਰਮਾਤਾ ਨੇ ਮੇਰੇ ਤੇ ਭਰੋਸਾ ਕੀਤਾ ਹੈ, ਜਿਸ ਕਰਕੇ ਮੈਨੂੰ ਇਹ ਇਨਾਮ ਮਿਲਿਆ ਹੈ। ਮੇਰੀ ਕਾਸਟ ਵਿੱਚ ਦਿਵਯੇਂਦਰੂ, ਪ੍ਰਤੀਕ ਗਾਂਧੀ, ਅਵਿਨਾਸ਼ ਤਿਵਾੜੀ, ਨੋਰਾ ਫਤੇਹੀ, ਉਪਿੰਦਰ ਲਿਮੇ, ਛਾਇਆ ਕਦਮ, ਰੇਮੋ ਡਿਸੂਜ਼ਾ ਅਤੇ ਸਾਰੇ ਉਹਨਾਂ ਦੋਸਤਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਪਸੰਦ ਕੀਤਾ ਤੇ ਸਪੋਰਟ ਕੀਤਾ ਹੈ। ਆਪਣੇ ਐਕਟਿੰਗ ਕੈਰੀਅਰ ਤੇ ਬੋਲਦਿਆਂ ਕੁਨਾਲ ਦਾ ਕਹਿਣਾ ਹੈ ਕਿ ਮੇਰੇ ਕੋਲ ਡਾਇਰੈਕਸ਼ਨ ਦੀਆਂ ਕਾਫੀ ਫਿਲਮਾਂ ਹਨ, ਜਿਸ ਕਰਕੇ ਮੈਂ ਨਹੀਂ ਚਾਹੁੰਦਾ ਕਿ ਮੇਰੀ ਡਾਇਰੈਕਸ਼ਨ ਕਰਕੇ ਦੂਸਰੀਆਂ ਫਿਲਮਾਂ ਦਾ ਨੁਕਸਾਨ ਹੋਵੇ, ਜਿਨ੍ਹਾਂ ਵਿੱਚ ਮੈਂ ਕਲਾਕਾਰ ਹਾਂ। ਮੈਂ ਅਗਲੇ ਪ੍ਰੋਜੈਕਟ ਦੀ ਤਿਆਰੀ ਕਰ ਰਿਹਾ ਹਾਂ। ਕੁਨਾਲ ਦਾ ਕਹਿਣਾ ਹੈ ਕਿ ਅਗਲੀ ਫਿਲਮ ਮੇਰੀ ਜਲਦੀ ਆ ਰਹੀ ਹੈ, ਜਿਸ ਦੇ ਬਾਰੇ ਮੈਂ ਆਉਣ ਵਾਲੇ ਸਮੇਂ ਵਿੱਚ ਦੱਸਾਂਗਾ। ਇਹ ਫਿਲਮ ਮੇਰੀ ਲਿਖੀ ਹੈ। ਇਹ ਇੱਕ ਕਾਮੇਡੀ ਫਿਲਮ ਡਰਾਮਾ ਹੈ। ਕੁਨਾਲ ਦਾ ਕਹਿਣਾ ਹੈ ਕਿ ਮੈਂ ਆਪਣੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮਡਗਾਂਵ ਐਕਸਪ੍ਰੈਸ ਨੂੰ ਇੰਨਾ ਭਰਪੂਰ ਪਿਆਰ ਦਿੱਤਾ ਹੈ। ਮੇਰੇ ਬਹੁਤ ਸਾਰੇ ਦੋਸਤ ਕਹਿ ਰਹੇ ਹਨ ਕਿ ਇਸ ਦਾ ਅਗਲਾ ਭਾਗ ਬਣਾਇਆ ਜਾਵੇ। ਮੈਂ ਆਪਣੇ ਪਰਿਵਾਰ ਅਤੇ ਦੋਸਤਾਂ ਨੂੰ ਸਭ ਤੋਂ ਵੱਡੀ ਤਾਕਤ ਮੰਨਦਾ ਹਾਂ, ਜੋ ਮੇਰੇ ਨਾਲ ਹਮੇਸ਼ਾ ਰਹਿੰਦੇ ਹਨ। ਸਭ ਤੋਂ ਵੱਡੀ ਤਾਕਤ ਦਰਸ਼ਕ ਹਨ, ਜਿਨ੍ਹਾਂ ਦਾ ਮੈਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਿਨੇਮਾ ਘਰਾਂ ਵਿੱਚ ਜਾ ਕੇ ਇਸ ਫਿਲਮ ਨੂੰ ਭਰਪੂਰ ਪਿਆਰ ਦਿੱਤਾ ਹੈ। 1974 ਵਿੱਚ ਸ਼ੂਟ ਹੋਈ ਫਿਲਮ ਚੁਪਕੇ ਚੁਪਕੇ ਵਿੱਚ ਅਮਿਤਾਭ ਬੱਚਨ ਅਤੇ ਜਇਆ ਬੱਚਨ ਨੇ ਲੀਡ ਰੋਲ ਕੀਤਾ ਸੀ। ਇਸ ਫਿਲਮ ਨੂੰ ਰਿਸ਼ੀਕੇਸ਼ ਮੁਖਰਜੀ ਨੇ ਡਾਇਰੈਕਟ ਕੀਤਾ ਸੀ। ਇਹ ਫਿਲਮ ਸਾਲ 1975 ਦੀ ਸੁਪਰ ਹਿੱਟ ਫਿਲਮ ਸੀਗੀ। ਰਿਸ਼ੀਕੇਸ਼ ਮੁਖਰਜੀ ਅਮਿਤਾਭ ਜਇਆ ਦੇ ਨਾਲ ਇਸ ਫਿਲਮ ਨੂੰ ਬਣਾਉਣ ਦੇ ਲਈ ਬਿਲਕੁਲ ਮੂਡ ਵਿੱਚ ਨਹੀਂ ਸੀ। ਇਹਨਾਂ ਦੋਵਾਂ ਦੀ ਜਗ੍ਹਾ ਤੇ ਉਹ ਕਿਸੇ ਹੋਰ ਨੂੰ ਲੈਣਾ ਚਾਹੁੰਦੇ ਸੀ। ਹਾਲਾਂਕਿ ਜਦੋਂ ਜਇਆ ਅਮਿਤਾਭ ਨੇ ਇਸ ਫਿਲਮ ਬਾਰੇ ਪਤਾ ਲੱਗਾ ਤਾਂ ਰਿਸ਼ੀਕੇਸ਼ ਮੁਖਰਜੀ ਇੱਕ ਫਿਲਮ ਬਣਾ ਰਹੇ ਸੀ ਅਤੇ ਉਹ ਸੈਕੰਡ ਲੀਡ ਦੇ ਲਈ ਦੂਸਰੇ ਕਲਾਕਾਰਾਂ ਦੀ ਭਾਲ ਕਰ ਰਹੇ ਸੀ, ਪਰ ਇਹ ਦੋਵੇਂ ਉਹਨਾਂ ਦੇ ਕੋਲ ਚਲੇ ਗਏ। ਲੇਕਿਨ ਪਹਿਲੀ ਵਾਰ ਡਾਇਰੈਕਟਰ ਨੇ ਉਹਨਾਂ ਦੇ ਨਾਲ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਦੋਵੇਂ ਬਾਲੀਵੁੱਡ ਦੀ ਸੁਪਰ ਸਟਾਰ ਬਣ ਚੁੱਕੇ ਸਨ। ਅਜਿਹੇ ਵਿੱਚ ਰਿਸ਼ੀਕੇਸ਼ ਮੁਖਰਜੀ ਦੋਵਾਂ ਨੂੰ ਛੋਟੀ ਭੂਮਿਕਾ ਦੇ ਕੇ ਰਾਜੀ ਨਹੀਂ ਸਨ, ਕਿਉਂਕਿ ਉਹਨਾਂ ਦੇ ਕੈਰੀਅਰ ਤੇ ਫਰਕ ਪਵੇਗਾ। ਦੋਵਾਂ ਨੇ ਬਹੁਤ ਮਿੰਨਤਾਂ ਕੀਤੀਆਂ ਅਤੇ ਇਸ ਫਿਲਮ ਨੂੰ ਕਰਨ ਦੇ ਲਈ ਤਿਆਰ ਹੋ ਗਏ। ਖਾਸ ਗੱਲ ਇਹ ਹੈ ਕਿ ਇਸ ਫਿਲਮ ਵਿੱਚ ਕੰਮ ਕਰਨ ਲਈ ਦੋਵਾਂ ਨੇ ਇੱਕ ਵੀ ਪੈਸਾ ਨਹੀਂ ਲਿਆ। ਜਇਆ ਬੱਚਨ ਤੇ ਅਮਿਤਾਭ ਬੱਚਨ ਡਾਇਰੈਕਟਰ ਰਿਸ਼ੀਕੇਸ਼ ਮੁਖਰਜੀ ਦੇ ਬੇਹੱਦ ਕਰੀਬੀ ਸਨ। ਇਹਨਾਂ ਤਿੰਨਾਂ ਨੂੰ ਲੋਕ ਕਾਫੀ ਪਸੰਦ ਕਰਦੇ ਸਨ। ਚੁਪਕੇ ਚੁਪਕੇ ਫਿਲਮ ਦੀ ਸ਼ੂਟਿੰਗ ਦੌਰਾਨ ਜਇਆ ਬੱਚਨ ਪ੍ਰੈਗਨੈਂਟ ਵੀ ਸੀ।
ਅਮਿਤਾਭ ਬੱਚਨ ਨੇ ਇਸ ਫਿਲਮ ਦਾ ਕਈ ਵਾਰ ਜ਼ਿਕਰ ਕੀਤਾ ਹੈ ਕਿ ਇਹ ਫਿਲਮ ਉਹਨਾਂ ਨੇ ਖੁਦ ਜਾ ਕੇ ਉਹਨਾਂ ਤੋਂ ਮੰਗੀ ਸੀ, ਜੋ ਕਾਫੀ ਹਿੱਟ ਰਹੀ। ਅਪਲਾਜ ਐਂਟਰਟੇਨਮੈਂਟ ਨੇ ਨੀਲਮ ਸਟੂਡੀਓ ਨਾਲ ਮਿਲ ਕੇ ਮਾਰੀ ਸੇਲਵਰਾਜ ਦੁਆਰਾ ਨਿਰਦੇਸ਼ਿਤ ਸਪੋਰਟਸ ਡਰਾਮਾ ਬਾਈਸਨ ਦਾ ਪਹਿਲਾ ਲੁੱਕ ਜਾਰੀ ਕੀਤਾ ਹੈ। ਫਿਲਮ ਵਿੱਚ ਧਰੁਵ ਵਿਕਰਮ ਨੇ ਕਬੱਡੀ ਖਿਡਾਰੀ ਦੀ ਭੂਮਿਕਾ ਨਿਭਾਈ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਜਾ ਰਿਹਾ ਹੈ। ਇਹਦੇ ਨਾਲ ਹੀ ਅਨੁਪਮਾ ਪਰਮੇਸ਼ਵਰਨ ਵੀ ਫਿਲਮ ਵਿੱਚ ਨਜ਼ਰ ਆਵੇਗੀ। ਇਸ ਤੋਂ ਇਲਾਵਾ ਫਿਲਮ ਦੇ ਵਿੱਚ ਕਲਿਆਰਾਸਨ, ਰਾਜਿਸ਼ਾ ਵਿਜਯਨ, ਹਰੀਕ੍ਰਿਸ਼ਨਨ, ਅਜਹਾਮ ਪੇਰੂਮਲ ਅਤੇ ਅਰੋਵੀ ਮਾਦਨਾ ਵੀ ਅਹਿਮ ਭੂਮਿਕਾ ਦੇ ਵਿੱਚ ਨਜ਼ਰ ਆਉਣਗੇ। ਇਹ ਫਿਲਮ ਸੱਚੀਆਂ ਘਟਨਾਵਾਂ ਤੋਂ ਪ੍ਰੇਰਿਤ ਹੈ। ਰਾ ਐਨਰਜੀ ਅਤੇ ਮਾਰੀ ਸੇਲਵਰਾਜ ਦੀ ਖਾਸ ਕਹਾਣੀ ਨਾਲ ਭਰਪੂਰ ਬਾਈਸਨ ਇੱਕ ਇਤਿਹਾਸਕ ਤਾਮਿਲ ਫਿਲਮ ਹੋਣ ਦਾ ਵਾਅਦਾ ਕਰਦੀ ਹੈ, ਜੋ ਦਰਸ਼ਕਾਂ ਨੂੰ ਪ੍ਰੇਰਿਤ ਅਤੇ ਉਤਸ਼ਾਹਿਤ ਕਰੇਗੀ। ਇਸ ਵਿੱਚ ਸਪੋਰਟਸ ਨੂੰ ਦਿਖਾਇਆ ਗਿਆ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਦਰਸ਼ਕ ਭਰਪੂਰ ਪਿਆਰ ਦੇਣਗੇ। ਉਹਨਾਂ ਦਾ ਕਹਿਣਾ ਹੈ ਕਿ ਇਸ ਫਿਲਮ ਤੇ ਬਹੁਤ ਖਰਚਾ ਕੀਤਾ ਗਿਆ ਹੈ। ਡਾਇਰੈਕਟਰ ਸ਼੍ਰੀਕਾਂਤ ਓਡੇਲਾ ਦੀ ਅਗਲੀ ਫਿਲਮ ਦਾ ਪੈਰਾਡਾਈਜ਼ ਨੂੰ ਲੈ ਕੇ ਜ਼ਬਰਦਸਤ ਐਕਸਾਈਟਮੈਂਟ ਹੈ। ਇਹ ਫਿਲਮ ਨਾ ਸਿਰਫ ਵੱਡੀ ਹਿੱਟ ਮੰਨੀ ਜਾ ਰਹੀ ਹੈ, ਸਗੋਂ ਫੈਨਜ਼ ਵੀ ਇਸ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ। ਪਿੱਛੇ ਜਿਹੇ ਮੇਕਰਜ਼ ਨੇ ਨੈਚੁਰਲ ਸਟਾਰ ਨਾਨੀ ਦਾ ਪਹਿਲਾ ਲੁੱਕ ਰਿਲੀਜ਼ ਕੀਤਾ ਹੈ, ਜਿਸ ਨੇ ਐਂਟਰਟੇਨਮੈਂਟ ਤੇ ਤਹਿਲਕਾ ਮਚਾ ਦਿੱਤਾ। ਫਿਲਮ ਦੀ ਤੁਲਨਾ ਮੈਡ ਮੈਕਸ ਨਾਲ ਕੀਤੀ ਜਾ ਰਹੀ ਹੈ। ਡਾਇਰੈਕਟਰ ਸ਼੍ਰੀਕਾਂਤ ਓਡੇਲਾ ਨੇ ਫਿਲਮ ਨਾਲ ਜੁੜੀਆਂ ਕੁਝ ਖਾਸ ਗੱਲਾਂ ਸ਼ੇਅਰ ਕੀਤੀਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਦਾ ਪੈਰਾਡਾਈਜ਼ 1980 ਦੇ ਦਹਾਕੇ ਦੇ ਸਿਕੰਦਰਾਬਾਦ ਦੇ ਪਿਛੋਕੜ ਤੇ ਆਧਾਰਿਤ ਇੱਕ ਦਮਦਾਰ ਕਹਾਣੀ ਹੈ, ਜੋ ਸਮਾਜ ਦੇ ਵਿੱਚ ਫੈਲੇ ਭੇਦਭਾਵ ਨੂੰ ਡੂੰਘਾਈ ਨਾਲ ਪੇਸ਼ ਕਰਦੀ ਹੈ। ਸਰਕਾਰੀ ਸਿਸਟਮ, ਸ਼ੋਸ਼ਣ ਅਤੇ ਜ਼ੁਲਮ ਦੀ ਕੌੜੀ ਸੱਚਾਈ ਨੂੰ ਬਿਨਾਂ ਕਿਸੇ ਡਰ ਦੇ ਸਾਹਮਣੇ ਲਿਆ ਰਹੀ ਹੈ। ਕੁਝ ਅਜਿਹਾ ਜੋ ਭਾਰਤੀ ਸਿਨੇਮੇ ਵਿੱਚ ਘੱਟ ਹੀ ਦੇਖਣ ਨੂੰ ਮਿਲਦਾ ਹੈ। ਇਸ ਵਾਰ ਅਸੀਂ ਸਮਾਜ ਦੀਆਂ ਸੱਚਾਈਆਂ ਨੂੰ ਧੁੰਦਲਾ ਕਰਨ ਜਾਂ ਲੁਕਾਉਣ ਵਾਲੇ ਨਹੀਂ ਹਾਂ, ਸਗੋਂ ਖੁੱਲ੍ਹ ਕੇ ਪੇਸ਼ ਕਰ ਰਹੇ ਹਾਂ। ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਨੂੰ ਬਹੁਤ ਹੀ ਪਿਆਰੇ ਢੰਗ ਨਾਲ ਫਿਲਮਾਇਆ ਗਿਆ ਹੈ। ਇਸ ਫਿਲਮ ਦੀ ਕਹਾਣੀ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਗਿਆ ਹੈ। ਆਸ਼ਾ ਹੈ ਕਿ ਦਰਸ਼ਕ ਇਸ ਨੂੰ ਪਸੰਦ ਕਰਨਗੇ। ਪਰਨੀਤੀ ਚੋਪੜਾ ਪਿਛਲੀ ਵਾਰ ਦਿਲਜੀਤ ਦੋਸਾਂਝ ਦੇ ਨਾਲ ਫਿਲਮ ਅਮਰ ਸਿੰਘ ਚਮਕੀਲਾ ਵਿੱਚ ਨਜ਼ਰ ਆਈ ਸੀ, ਜਿਸ ਵਿੱਚ ਉਸ ਦੀ ਅਦਾਕਾਰੀ ਨੂੰ ਬਹੁਤ ਪਸੰਦ ਕੀਤਾ ਗਿਆ ਸੀ। ਇਸ ਫਿਲਮ ਦਾ ਨਿਰਦੇਸ਼ਨ ਇਮਤਿਆਜ਼ ਅਲੀ ਨੇ ਕੀਤਾ ਸੀ। ਇਹ ਫਿਲਮ ਨੈਟਫਲਿਕਸ ਤੇ ਰਿਲੀਜ਼ ਹੋ ਚੁੱਕੀ ਹੈ। ਹੁਣ ਪਰਨੀਤੀ ਦੀ ਪਹਿਲੀ ਵੈਬ ਸੀਰੀਜ਼ ਦਾ ਐਲਾਨ ਹੋ ਗਿਆ ਹੈ, ਜਿਸ ਦੀ ਨਿਰਦੇਸ਼ਨ ਦੀ ਕਮਾਨ ਰੈਂਸਲ ਡੀ ਸਿਲਵਾ ਨੇ ਸੰਭਾਲੀ ਹੈ। ਸੀਰੀਜ਼ ਦੀ ਕਹਾਣੀ ਵੀ ਉਹਨਾਂ ਨੇ ਲਿਖੀ ਹੈ। ਫਿਲਹਾਲ ਇਸ ਥ੍ਰਿਲਰ ਵੈਬ ਸੀਰੀਜ਼ ਦੇ ਟਾਈਟਲ ਤੋਂ ਪਰਦਾ ਨਹੀਂ ਉਠਾਇਆ ਗਿਆ। ਇਹਦੀ ਜਾਣਕਾਰੀ ਪਰਨੀਤੀ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀ ਕੀਤੀ ਹੈ। ਕੈਪਸ਼ਨ ਦੇ ਵਿੱਚ ਲਿਖਿਆ ਹੈ ਕਿ कुछ रहस्य यूं ही नहीं खुलते, वे आपको अंदर खींच लेते हैं, अनुमान लगाते रहते हैं और जाने नहीं देते। ਇਹ ਇੱਕ ਮਿਸਟਰੀ ਸੀਰੀਜ਼ ਹੈ। ਟੀਮ ਨੈਟਫਲਿਕਸ ਅਤੇ ਸਾਡੇ ਵੱਲੋਂ ਇਸ ਨੂੰ ਬਹੁਤ ਮਿਹਨਤ ਨਾਲ ਤਿਆਰ ਕੀਤਾ ਜਾ ਰਿਹਾ ਹੈ। ਇਸ ਸੀਰੀਜ਼ ਦੀ ਸ਼ੂਟਿੰਗ ਸ਼ੁਰੂ ਹੋ ਚੁੱਕੀ ਹੈ। ਪਰਨੀਤੀ ਚੋਪੜਾ ਦਾ ਕਹਿਣਾ ਹੈ ਕਿ ਇਸ ਸੀਰੀਜ਼ ਤੇ ਬਹੁਤ ਵਧੀਆ ਕੰਮ ਹੋਇਆ ਹੈ, ਜਿਸ ਨੂੰ ਲੋਕ ਪਸੰਦ ਕਰਨਗੇ।
1973 ਵਿੱਚ ਧਰਮਿੰਦਰ ਅਤੇ ਸਾਇਰਾ ਬਾਨੋ ਸਟਾਰਰ ਫਿਲਮ ਜਵਾਰ ਭਾਟਾ ਰਿਲੀਜ਼ ਹੋਈ ਸੀ। ਇਸ ਫਿਲਮ ਦੇ ਨਿਰਦੇਸ਼ਕ ਏ ਸੁੱਬਾ ਰਾਓ ਸਨ, ਜਿਨ੍ਹਾਂ ਦੀ ਹਿੰਦੀ ਫਿਲਮ ਦੇ ਵਿੱਚ ਐਂਟਰੀ ਸੁਨੀਲ ਦੱਤ ਅਤੇ ਨੂਤਨ ਦੀ ਸੁਪਰ ਡੁਪਰ ਹਿੱਟ ਫਿਲਮ ਮਿਲਨ ਤੋਂ ਹੋਈ ਸੀ। ਇਹ ਉਹਨਾਂ ਦੀ ਨਿਰਦੇਸ਼ਿਤ ਤੇਲਗੂ ਫਿਲਮ ਮੋਗੂ ਮਾਨਾਸੁਲੂ ਦੀ ਰੀਮੇਕ ਸੀ। ਜਵਾਰ ਪਾਟਾ ਵੀ ਸੁੱਬਾ ਰਾਓ ਦੀ ਹੀ ਇੱਕ ਤੇਲਗੂ ਹਿੱਟ ਫਿਲਮ ਸੀ, ਜਿਸ ਦਾ ਰੀਮੇਕ ਕੀਤਾ ਗਿਆ ਸੀ। ਜਵਾਰ ਪਾਟਾ ਲਿਖਣ ਦੇ ਵਿੱਚ ਸੁੱਬਾ ਰਾਓ ਦੀ ਮਦਦ ਉਸ ਸਮੇਂ ਦੇ ਹਿੱਟ ਲੇਖਕ ਰਜਿੰਦਰ ਕ੍ਰਿਸ਼ਨ ਨੇ ਕੀਤੀ ਸੀ। ਰਜਿੰਦਰ ਕ੍ਰਿਸ਼ਨ ਦੇ ਕੋਲ ਸ਼ਬਦਾਂ ਦਾ ਕਾਫੀ ਭੰਡਾਰ ਸੀ। ਉਹਨਾਂ ਨੇ ਆਪਣਾ ਕੌਸ਼ਲ ਫਿਲਮ ਦੇ ਵਿੱਚ ਦਿਖਾਇਆ ਹੈ। ਜਵਾਰ ਪਾਟਾ ਦਾ ਸੰਗੀਤ ਆਪਣੇ ਸਮੇਂ ਕਾਫੀ ਹਿੱਟ ਹੋਇਆ ਸੀ। ਇਸ ਵਿੱਚ ਧਰਮਿੰਦਰ ਤੇ ਫਿਲਮਾਇਆ ਗਿਆ ਇੱਕ ਗੀਤ ਖੂਬ ਵਾਇਰਲ ਹੋਇਆ ਹੈ, ਦਾਲ ਰੋਟੀ ਖਾਓ ਪ੍ਰਭੂ ਕੇ ਗੁਣ ਗਾਓ। ਭੂਮੀ ਪੇਡਨੇਕਰ ਬਹੁਤ ਵਧੀਆ ਕਲਾਕਾਰ ਹੈ। 35 ਸਾਲਾ ਭੂਮੀ ਪੇਡਨੇਕਰ ਅੱਜਕੱਲ੍ਹ ਆਪਣੇ ਲਵ ਅਫੇਅਰ ਨੂੰ ਲੈ ਕੇ ਕਾਫੀ ਚਰਚਾ ਵਿੱਚ ਹੈ। ਭੂਮੀ ਪੇਡਨੇਕਰ ਦਾ ਨਾਂ ਕਈ ਐਕਟਰਾਂ ਨਾਲ ਜੋੜਿਆ ਗਿਆ, ਪਰ ਉਸ ਦਾ ਕਹਿਣਾ ਹੈ ਕਿ ਫਿਲਹਾਲ ਉਹ ਆਪਣੇ ਕੈਰੀਅਰ ਤੇ ਫੋਕਸ ਕਰ ਰਹੀ ਹੈ। ਭੂਮੀ ਦਾ ਕਹਿਣਾ ਹੈ ਕਿ ਉਸ ਲਈ ਸਭ ਤੋਂ ਜ਼ਰੂਰੀ ਚੀਜ਼ ਹੈ ਦਿਆਲੂ ਹੋਣਾ। ਪਿਆਰ ਅਤੇ ਵਿਆਹ ਦੇ ਬਾਰੇ ਗੱਲਬਾਤ ਕਰਦਿਆਂ ਉਸ ਦਾ ਕਹਿਣਾ ਹੈ ਕਿ ਪਿਆਰ ਦਾ ਮਤਲਬ ਹੈ ਤੁਹਾਨੂੰ ਇੱਕ ਅਜਿਹਾ ਸਾਥੀ ਮਿਲ ਜਾਵੇ ਜਿਹੜਾ ਤੁਹਾਡੇ ਲਈ ਸਹੀ ਹੋਵੇ। ਉਹ ਵਿਆਹ ਕਰਨਾ ਚਾਹੁੰਦੀ ਹੈ, ਪਰ ਜਲਦਬਾਜ਼ੀ ਵਿੱਚ ਨਹੀਂ। ਉਹ ਇੱਕ ਅਜਿਹੇ ਵਿਅਕਤੀ ਨਾਲ ਵਿਆਹ ਕਰਨਾ ਚਾਹੁੰਦੀ ਹੈ ਜੋ ਉਸ ਲਈ ਸਹੀ ਹੋਵੇ, ਭਾਵੇਂ ਉਸ ਨੂੰ ਉਹ ਵਿਅਕਤੀ ਲੱਭਣ ਦੇ ਵਿੱਚ 10 ਸਾਲ, 20 ਸਾਲ ਲੱਗਣ ਜਾਂ ਕੱਲ੍ਹ ਹੀ ਮਿਲ ਜਾਵੇ। ਉਹ ਦੁਖੀ ਹੋਣ ਦੇ ਲਈ ਵਿਆਹ ਨਹੀਂ ਕਰਨਾ ਚਾਹੁੰਦੀ। ਭੂਮੀ ਦਾ ਕਹਿਣਾ ਹੈ ਕਿ ਉਹ ਆਪਣੇ ਜੀਵਨ ਸਾਥੀ ਵਿੱਚ ਕੀ ਗੁਣ ਦੇਖਦੀ ਹੈ। ਉਸ ਦਾ ਕਹਿਣਾ ਹੈ ਕਿ ਉਹ ਇੱਕ ਅਜਿਹੇ ਵਿਅਕਤੀ ਨੂੰ ਲੱਭ ਰਹੀ ਹੈ ਜੋ ਦਿਆਲੂ ਹੋਵੇ, ਅਰਥਾਤ ਦੂਜਿਆਂ ਪ੍ਰਤੀ ਚੰਗਾ ਹੋਵੇ। ਉਹ ਚਾਹੁੰਦੀ ਹੈ ਕਿ ਉਸ ਦਾ ਸਾਥੀ ਉਸ ਦੇ ਕੰਮ ਤੇ ਮਾਣ ਕਰੇ ਅਤੇ ਉਸ ਦੀਆਂ ਪ੍ਰਾਪਤੀਆਂ ਨੂੰ ਵੀ ਸਰਾਹੇ। ਇਸ ਲਈ ਇਹ ਗੱਲ ਬਹੁਤ ਮਾਇਨੇ ਰੱਖਦੀ ਹੈ। ਉਸ ਦਾ ਕਹਿਣਾ ਹੈ ਕਿ ਮੈਂ ਜਲਦਬਾਜ਼ੀ ਨਹੀਂ ਕਰਨਾ ਚਾਹੁੰਦੀ। ਆਪਣੇ ਕੈਰੀਅਰ ਬਾਰੇ ਉਸ ਦਾ ਕਹਿਣਾ ਹੈ ਕਿ 2015 ਵਿੱਚ ਰਿਲੀਜ਼ ਹੋਈ ਫਿਲਮ ਦਮ ਲਗਾ ਕੇ ਹਾਈਸ਼ਾ ਨੂੰ ਕਾਫੀ ਪਸੰਦ ਕੀਤਾ, ਜਿਸ ਦਾ ਨਿਰਦੇਸ਼ਨ ਸ਼ਰਤ ਕਟਾਰੀਆ ਨੇ ਕੀਤਾ। ਫਿਲਮ ਵਿੱਚ ਭੂਮੀ ਦੇ ਨਾਲ ਆਯੁਸ਼ਮਾਨ ਖੁਰਾਨਾ, ਸੰਜੇ ਮਿਸ਼ਰਾ ਤੇ ਸੀਮਾ ਪਾਹਵਾ ਦੀ ਮੁੱਖ ਭੂਮਿਕਾ ਸੀ। ਫਿਲਮ ਵਿੱਚ ਪ੍ਰੇਮ ਨਾਂ ਦੇ ਇਸ ਸਕੂਲ ਡ੍ਰੌਪ ਆਊਟ ਦੀ ਕਹਾਣੀ ਦੱਸੀ ਗਈ, ਜੋ ਇੱਕ ਪੜ੍ਹੀ ਲਿਖੀ ਪਰ ਵੱਧ ਭਾਰ ਵਾਲੀ ਲੜਕੀ ਸੰਧਿਆ ਨਾਲ ਵਿਆਹ ਕਰਨ 'ਚ ਝਿਜਕਦਾ ਹੈ। ਵਿਆਹ ਤੋਂ ਬਾਅਦ ਇਹ ਜੋੜਾ ਇੱਕ ਰੇਸ ਮੁਕਾਬਲੇ ਵਿੱਚ ਹਿੱਸਾ ਲੈਂਦਾ ਹੈ, ਜਿਸ ਵਿੱਚ ਪ੍ਰੇਮ ਸੰਧਿਆ ਨੂੰ ਆਪਣੀ ਪਿੱਠ ਤੇ ਚੁੱਕ ਕੇ ਦੌੜ ਲਾਉਂਦਾ ਹੈ। ਇਸ ਖੇਡ ਵਿੱਚ ਜਿੱਤ ਤੋਂ ਬਾਅਦ ਦੋਹਾਂ ਵਿਚਾਲੇ ਦੀਆਂ ਦੂਰੀਆਂ ਖਤਮ ਹੋ ਜਾਂਦੀਆਂ ਹਨ। ਭੂਮੀ ਦਾ ਕਹਿਣਾ ਹੈ ਕਿ ਫਿਲਮ ਦਮ ਲਗਾ ਕੇ ਆਇਸ਼ਾ ਨਾਲ ਸਿਰਫ ਮੈਂ ਹੀ ਨਹੀਂ, ਸਗੋਂ ਦਰਸ਼ਕ ਵੀ ਡੂੰਘਾਈ ਨਾਲ ਜੁੜੇ। ਅੱਜ ਵੀ ਮੇਰੇ ਫੈਨਜ਼ ਮੇਰੇ ਸਭ ਤੋਂ ਪਹਿਲਾਂ ਇਹੀ ਕਹਿੰਦੇ ਹਨ ਕਿ ਸਾਨੂੰ ਦਮ ਲਗਾ ਕੇ ਆਇਸ਼ਾ ਵਿੱਚੋਂ ਤੂੰ ਬਹੁਤ ਪਸੰਦ ਆਈ। ਵਾਕਿਆ ਇਹ ਬਹੁਤ ਖਾਸ ਹੈ। ਇਸ ਫਿਲਮ ਦੇ ਵਿੱਚ ਭੂਮੀ ਪੇਡਨੇਕਰ ਬਹੁਤ ਹੀ ਅਲੱਗ ਲੱਗੀ। ਸਕੂਲ ਦੇ ਦਿਨਾਂ ਨੂੰ ਯਾਦ ਕਰਦੇ ਭੂਮੀ ਦਾ ਕਹਿਣਾ ਹੈ ਕਿ ਮੇਰਾ ਪਹਿਲਾ ਰਿਸ਼ਤਾ ਹਿੰਦੀ ਨਾਲ ਸਕੂਲ ਵਿੱਚ ਬਣਿਆ। ਇਹ ਉਹੀ ਦੌਰ ਸੀ ਜਦੋਂ ਮੈਨੂੰ ਲੱਗਾ ਕਿ ਸ਼ਾਇਦ ਮੈਨੂੰ ਅਭਿਨੈ ਦੇ ਖੇਤਰ ਵਿੱਚ ਮਜ਼ਾ ਆਉਣ ਵਾਲਾ ਹੈ।
ਦੇਸ਼ ਦੁਆਬਾ' ਟੀ ਵੀ ਦੇ YouTube channel ਤੇ ਖ਼ਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।